ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਨਗ ਦਿਖਾਵਾਂਗੇ, ਦੋ ਤੋਕੜ ਗੱਭਣ ਮੱਝਾਂ, ਇੱਕ ਬੂਰੀ ਤੇ ਇੱਕ ਕਾਲੀ ਚੈੱਕ ਪਾਸ ਆ ਦੋਨੇ, ਤੇ ਇੱਕ ਦਿਖਾਵਾਂਗੇ ਤਾਜੀ ਬੈੜ ਸੂਈ ਵੀ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਤੇ ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਭੋਤਨਾ ਬਈ, ਜ਼ਿਲ੍ਹਾ ਬਰਨਾਲਾ।
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਪੈਗਾ। ਮੋਬਾਈਲ ਨੰਬਰ ਆਪਣਾ?
76528 18547।
76528 18547।
18547।
ਤੇ ਪਹਿਲਾ ਨੰਬਰ ਜਿਹੜੀ ਕ੍ਰਾਸ ਤੇਰੀ ਬੈੜ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਤੀਜਾ ਸੂਆ ਸੂਈ ਹੈ ਬਾਈ।
ਤੇ ਕ੍ਰਾਸ ਬਣ ਹੈਗਾ ਇਹ 'ਚ ਹਨਾ?
ਹੈਗਾ ਬਾਈ।
ਬੱਚਾ ਕੀ ਆ?
ਮਗਰ ਬੱਸਾ ਬਾਈ ਇਹਦੇ।
ਠੀਕ ਆ, ਕੈ ਕੁ ਦਿਨਾਂ ਦੀ ਸੂਈ ਵੀ ਹੈ?
10 ਦਿਨ ਹੋ ਗਏ ਬਾਈ ਸੂਈ ਨੂੰ ਅੱਜ।
ਠੀਕ ਹੈ, ਸੂਈ ਸਵਾਈ ਲੈਂਦੀ ਆਪਾਂ?
ਹਾਂ, ਸਕੀਰੀ ਚੋਂ ਹੈ ਬਾਈ, ਤਿੰਨੇ ਪਿੰਡਾਂ ਗਏ ਆਪਣੇ ਰਿਸ਼ਤੇਦਾਰੀ ਚੋਂ ਆਏ ਬਾਈ।
ਠੀਕ ਹੈ, ਰਿਸ਼ਤੇਦਾਰ ਚ ਆਏ ਵੇ। ਜੇਰ ਜੂ ਰੋਕਿਆ?
ਜੇਰ ਚੋਂ ਰੋਕਿਆ ਬਾਈ।
ਕਿੰਨਾ ਦੁੱਧ ਚੋਣ ਵਾਲਾ ਇਸ ਵਕਤ?
ਇਹ ਥੱਲੇ 20 ਕਿਲੋ ਦੁੱਧ ਤਿਆਰ ਆ ਬਾਈ, ਤੋਲ ਕੇ ਦੇ ਦਾਂਗੇ।
ਜੇ ਮਿਲਣ ਲੱਗ ਗਿਆ ਮਿਣ ਕੇ ਦੇਵਾਂਗੇ?
ਮਿਣ ਕੇ ਦੇ ਦਾਂਗੇ।
ਜੇ ਘਟ ਗਿਆ?
ਚਾਹੇ ਚਾਰ ਡੰਗ ਚੋਲੇ ਘਰੇ ਬੰਦਾ
ਘਟ ਗਿਆ ਖਰਚਾ ਦੇਵਾਂਗੇ?
ਹਾਂ, ਚਮਾ ਸਾਰਾ ਕੁਝ ਤੇਲ ਪਾ ਕੇ ਬੰਦੇ ਨੂੰ ਮੋੜਾਂਗੇ। ਹੋਰ
ਠੀਕ ਆ, ਭਾਅ ਇਹਦਾ ਕੀ ਆ?
ਭਾਅ ਇਹਦਾ ਮੁੱਲ ਹੈਗਾ ਬਈ 80,000 ਰੁਪਏ ਦੇ ਦੇ, ਮਾਨ ਤਾਨ ਕਰ ਦਾਂਗੇ।
75 ਦੀ ਦੇ ਦਾਂਗੇ, ਛੋਟ ਛੱਪਾ ਹੋ ਜਾਊਗਾ। ਤੋਰ ਦੀ ਬਾਹਰ ਨੂੰ। ਮੁੱਲ 80,000, 75,000 ਦੀ ਦੇ ਦਾਂਗੇ ਤੇ ਦੁੱਧ 20 ਲੀਟਰ ਤਿਆਰ ਆ ਹਨਾ?
ਹਾਂ ਬਾਈ।
ਸੋ ਕੇਅਰ ਵਗੈਰਾ ਹੋ ਜੂ, ਮੰਨ ਕੇ ਚੱਲ 2-3 ਲੀਟਰ ਦੀ ਗੁੰਜਾਇਸ਼ ਹੋਰ ਹੈਗੀ ਇਹਦੇ ਵਿੱਚ।
ਚੀਜ਼ ਠੰਡੀ ਆ ਬਾਈ, ਮੱਖ ਕੋਈ ਜਵਾਕ ਕੋਈ ਹੁੰਦਾ ਕੋਈ।
ਠੀਕ ਹੈ, ਸੋ ਸ਼ਾਮ ਦਾ ਟਾਈਮ ਹੈ, ਚਵਾਈ ਇਹਦੀ ਹੋਣੀ ਆ ਡੰਗ ਤੇ ਹੁਣ ਆਪਦੀ ਬਹਿੜ ਆਈ ਵੀ ਆ, ਬਸ ਠੀਕ ਆ, ਮੋੜ ਲਿਆ ਕੋਈ ਨਾ ਕਰਾ ਲਿਆ ਕਿਹੜਾ। ਤੇ ਮੂੰਹ ਮੱਥਾ ਦੇਖੋ, ਸੂਆ ਤੀਜਾ ਸੂਈ ਵੀ ਆ, ਮੁੱਲ 80,000 ਆ, ਪੈਪ ਤੋੜਤਾ, ਤੇ 75,000 ਦੀ ਵੀਰ ਕਹਿੰਦਾ ਦੇ ਦਾਂਗੇ, ਸਾਫ ਸੁਥਰੀ ਆ। ਸੋ ਵੀਰੋ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰਾ, ਤੇ ਬੱਚਾ ਲਾ ਕੇ ਮੰਨ ਲਓ ਵਧੀਆ ਖੜਦੇ, ਕੋਈ ਦਿੱਕਤ ਨਹੀਂ।
ਹਾਂ ਹਾਂ, ਬਿਨਾਂ ਬੱਚੇ ਤੋਂ ਚੋਣੇ ਬਾਈ, ਬੱਚਾ ਚੰਗਾਉਂਦੇ ਨਹੀਂ ਬੱਚੇ ਨੂੰ।
ਠੀਕ ਹੈ, ਦੂਜੇ ਨੰਬਰ ਜਿਹੜੀ ਬੂਰੀ ਮੱਝ ਦੇਖਦੇ ਆ, ਕਿੰਨਾ ਟਾਈਮ ਸੂਈ ਵੇ, ਕਿਹੜਾ ਸੂਆ?
ਇਹਨੂੰ ਹੋ ਗਏ ਬਾਈ 6-7 ਮਹੀਨੇ ਹੋ ਗਏ, ਮੰਨ ਕੇ ਚੱਲ ਵੀ ਇਹਨੂੰ ਸੂਈ ਨੂੰ।
ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਹੈਗੀ ਆ 6 ਮਹੀਨਿਆਂ ਦੀ ਇਹ।
ਬਾਅਦ 5-4 ਦਿਨ ਇੱਧਰ ਉੱਧਰ ਹੋਣਗੇ ਬਸ।
ਹਾਂ ਹਾਂ, ਬਸ ਉਹ ਜਿਹਾ ਕੁਛ ਹੋਊਗਾ। ਦੁੱਧ ਹੈਗਾ ਇਸ ਵੇਲੇ 2.5 ਕਿਲੋ।
ਤੇ ਟੀਕਾ ਲਾ ਕੇ ਚੋਨੇ ਆ?
ਇੱਕ ਟਾਈਮ ਟੀਕਾ ਲਾ ਕੇ ਚੋਨੇ ਬਾਈ।
ਮਿਲਦੀ ਇੱਕ ਟਾਈਮ ਹੀ ਆ।
ਹਾਂ, ਮਿਲ ਪਿਆ ਬਿਨਾਂ ਟੀਕੇ ਤੋਂ, ਮਿਲ ਪਿਆ ਖਾਣੀ ਟੀਕਾ ਲਾ ਕੇ ਆਪਾਂ ਮਿਲੇ ਬਈ, ਆਪਾਂ ਬਿਨਾਂ ਉਹ ਚਾੜ ਤੇ ਚੋਨੇ।
ਥਣ ਚਾਰੇ ਓਕੇ ਆ?
ਜਮਾ ਓਕੇ ਆ ਬਈ, ਚੱਡੇ ਚੁੱਡੇ ਦੀ ਸਾਫ।
ਭਾਅ ਇਹਦਾ ਕੀ ਆ?
65,000 ਰੁਪਏ ਮੁੱਲ ਆ ਬਈ, ਮਾਨ ਤਾਨ ਕਰ ਦਾਂਗੇ।
ਮਾਨਤਾਨ ਤੋਰੀ ਬਾਹਰ ਨੂੰ। ਸੋ ਵੀਰੋ 65,000 ਦੇ ਵਿੱਚੋਂ ਗੁੰਜਾਇਸ਼ ਹੋ ਜੂ, ਪੂਛੋ ਲੰਡੀ ਆ, ਸੂਆ ਤਾਂ ਹੋਊ ਚੌਥਾ ਕਿ ਸੂਈ ਵੀ ਹਨਾ?
ਹਾਂ, ਇਹਦਾ ਕੁਛ ਹੋਊ ਬਈ।
ਹੋਊ ਤੀਜਾ ਚੌਥਾ ਸੂਆ ਵੀ, ਦੂਜਾ ਕੀ ਜੇ ਫਾਇਦਾ ਕੋਈ ਨਹੀਂ। ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ ਸੋਹਣਾ, ਤੇ 2.5 ਕਿਲੋ ਦੁੱਧ ਦਿੰਦੀ ਹੈ ਇੱਕ ਟਾਈਮ ਦਾ, ਤੁਹਾਡੇ ਘਰੇ ਦੁੱਧ ਦੇਵੇ ਨਾ ਦੇਵੇ। ਤੇ ਚੈੱਕ ਪਾਸ ਆਪਣੀ ਕਰਾਈ ਵੀ ਜਮਾ?
ਜਮਾ ਬਾਈ ਕਰਾਈ ਦੇ ਬਾਈ, ਆਪਣੇ ਤਸੱਲੀ ਦੇ ਬੰਦਾ ਲੈ ਜਾ, ਦੀ ਕਰਾਉਣੀ ਆ ਕਰਾ ਸਕਦਾ।
ਚੈੱਕ ਕਰਵਾ ਕੇ ਲੈ ਕੇ ਜਾਓ, ਤੋਕੜ ਗੱਭਣਾ ਕੱਲ੍ਹ ਨੂੰ ਲਾਂਭਾ ਨਾ ਆਵੇ ਕਿਸੇ ਗੱਲ ਦਾ। ਤੇ ਟੀਕਾ ਲਾ ਕੇ ਮਿਲਦੀ ਆ, ਇੱਕ ਟਾਈਮ ਚ ਆਉਂਦੇ ਆ 2.5 ਕਿਲੋ ਦੁੱਧ ਆ, ਤੇ ਬੂਰੀ ਮੱਝ ਆ ਚੰਗੀ ਜਮਾ। 65,000 ਮੁੱਲ ਆ, ਮਾਨਦਾਨ ਵਿੱਚੋਂ ਇਹਦੇ ਹੋ ਜਾਣਾ। ਅੱਗੇ ਤੀਜੇ ਨੰਬਰ ਵਾਲੀ ਦੇਖਦੇ ਆਪਾਂ, ਖੁੱਲਾ ਸਿੰਘ।
ਇਹ ਹੈਗੀ ਆ ਬਾਈ, ਇਹ ਵੀ 4 ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ, ਹਾਂ ਬਾਹੇ ਦਾ ਕੁਛ ਹੋ ਗਿਆ, 5 ਮਹੀਨੇ ਦੀ ਗੱਭਣ ਆ ਇਹ, 5 ਮਹੀਨੇ ਮੰਗੂ।
4 ਮਹੀਨੇ ਸੂਈ ਨੂੰ ਗੱਭਣ, ਤੇ ਗੱਭਣ 4 ਮਹੀਨੇ ਦੀ ਹੈ,
ਹਾਂ, 5 ਮਹੀਨੇ ਹੋ ਗਏ ਸੂਈ ਨੂੰ। ਹਾਂ, 4.5 ਮਹੀਨੇ ਦੀ ਗੱਭਣ।
4.5 ਮਹੀਨੇ ਦੀ।
ਕਿੰਨੇ ਟਾਈਮ ਦੀ ਸਹੀ ਸੂਈ ਵੀ ਇਹ?
ਇਹ ਬਾਈ ਹੈਗੀ 6 ਮਹੀਨਿਆਂ ਦੀ ਸੂਈ ਵੀ, 5.5 ਮਹੀਨੇ ਦੀ ਗੱਭਣ ਆ ਗਈ।
ਠੀਕ ਹੈ, ਮੰਨ ਕੇ ਚੱਲ ਮਹੀਨੇ ਦੇ ਅੰਦਰ ਗੱਭਣ ਹੋਈ ਵੀ ਵਧੀਆ।
ਹਾਂ, ਹੋਈ ਆ ਬਾਈ, ਉਹੀ ਹੋਈ ਆ।
ਤੇ ਦੁੱਧ ਹੁਣ ਕਿੰਨਾ ਇਸ ਵਕਤ?
ਦੁੱਧ ਦਾ ਥੱਲੇ ਹੈਗਾ 3.5 ਕਿਲੋ ਜੀ।
ਬਸ ਇਹਦੇ ਵੀ ਟੀਕਾ ਲੱਗ ਗਿਆ ਵੈਸੇ?
ਇਹ ਟੀਕਾ ਲਾਏ ਤੂੰ ਵੀ ਮਿਲ ਪੈਂਦਾ, ਊਂ ਖੁਸ਼ ਹੋਏ ਤੂੰ ਮਿਲ ਰੱਜੇ ਦੇ ਸਿਰ ਤੇ ਪਸ਼ੂ ਤੋਕੜ ਦਾ ਤਾਂ ਹੁੰਦਾ ਵੀ ਰੱਜ ਜੇ ਛੇਤੀ ਮਿਲ ਪੈਂਦੇ ਨਹੀਂ, ਵੀ ਟੀਕਾ ਲਾਏ ਤੂੰ ਮਿਲਦੀ।
ਠੀਕ ਹੈ, ਇੱਕ ਟਾਈਮ ਚੋਨੇ ਨੂੰ।
ਇੱਕ ਟਾਈਮ ਹੀ ਚੋਣਾ।
ਹੁਣ ਸ਼ਾਮ ਦਾ ਟਾਈਮ ਚਵਾਈ ਇਹਦੀ ਹੋਣੀ ਹੈ ਨਾ?
ਹਾਂ, ਹੋਣੀ ਆ ਬਾਈ ਹਲੇ ਤੇ।
ਤੇ ਕੋਈ ਭੂਰ ਸਰਲਾ ਤਾਂ ਨਹੀਂ?
ਨਹੀਂ ਨਹੀਂ, ਜਮਾ ਓਕੇ ਆ ਬਾਈ।
ਇਹਦਾ ਭਾਅ ਕੀ ਰੱਖਿਆ?
ਇਹਦਾ ਮੁੱਲ ਵੀ 65,000 ਰੁਪਏ ਕਰ ਦਾਂਗੇ।
ਮਾਨਤਾਨ ਧੋਰੀ ਬਾਹਰ ਨੂੰ। ਸੋ ਵੀਰੋ, ਸੂਬਿਆਂ ਦੇ ਵਿੱਚ ਮੱਝ ਹੈਗਾ, ਸੂਆ ਹੋ ਚੌਥਾ ਪੰਜਵਾਂ, 5.5 ਮਹੀਨੇ ਵੀਰ ਦਾ ਗੱਭਣਾ, ਚੈੱਕ ਕਰਵਾਉਣੀ ਆ ਆਪਦੀ, ਚੈੱਕ ਕਰਵਾ ਕੇ ਲੈ ਕੇ ਜਾਇਓ, ਕਿਉਂਕਿ ਤੋਕੜ ਪਸ਼ੂ ਆ ਤੇ ਦੁੱਧ ਤੁਹਾਡੀ ਸੇਵਾ ਤੇ ਡਿਪੈਂਡ ਆ, ਦੁੱਧ ਜਾ ਕੇ ਪਸ਼ੂ ਹੱਡ ਵੀ ਸਕਦਾ ਤੇ ਪਰ ਵੀਰ ਦੇ ਘਰੇ ਚੋ ਕੇ ਤਸੱਲੀ ਕਰਕੇ ਸਮਾਰ ਕੇ, ਕਿਉਂਕਿ ਟੀਕਾ ਲਾ ਕੇ ਮਿਲ ਜਾ, ਥਣ ਪਾਸ ਵਧੀਆ ਹੋ ਜਾਣਗੇ ਜਮਾ। ਉਹਨਾਂ ਕੋਲ ਦੁੱਧ ਵੀ ਦੇ, ਜਿਵੇਂ ਬਹੁਤ ਵੀਰ ਡਿਮਾਂਡ ਕਰਦੇ ਕਿ ਤੋਕੜ ਗੱਭਣ ਆਪਾਂ ਲੈਣੀ ਆ ਤੇ ਮੂਹਰੇ ਘੱਟ ਰੁਪਈਏ ਲਾਉਣੇ ਆ। ਸੋ ਅੱਜ ਦੇ ਟਾਈਮ ਦੇ ਵਿੱਚ ਦੋ ਤੋਕੜਾ ਗੱਭਣਾਂ ਤੁਹਾਨੂੰ ਦਿਖਾ ਦਿੱਤੀ, ਇੱਕ ਦਿਖਾ ਦਿੱਤਾ ਜੀ। ਜੇ ਕੋਈ ਦੋਨੇ ਇਕੱਠੀਆਂ ਖਰੀਦਣ ਵਾਲਾ ਹੋਇਆ, ਵਧੀਆ ਹੋ ਮਾਨਤਾਨ।
ਹਾਂ, ਵਧੀਆ ਕਰ ਦਾਂਗੇ ਮਾਨਤਾਨ ਬਾਈ ਇਹ।
ਠੀਕ ਹੈ, ਪਿੰਡ ਆ ਗਿਆ ਭੋਤਨਾ, ਜ਼ਿਲ੍ਹਾ ਬਰਨਾਲਾ। ਤਿੰਨ ਨਗਾਂ ਦੇ ਵਿੱਚੋਂ ਕੋਈ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।